ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਿਲ ਕਲਾਂ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲਿਆਂ ਨੂੰ ਤੁਸੀਂ ਪਹਿਲਾਂ ਬਹੁਤ ਜ਼ਿਆਦਾ ਪਿਆਰ ਦਿੱਤਾ, ਅਸੀਂ ਤੁਹਾਡੇ ਪਿਆਰ ਦਾ ਦੇਣ ਨਹੀਂ ਦੇ ਸਕਦੇ। ਉਹੀ ਪਿਆਰ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਲਈ, ਭੈਣਾਂ ਲਈ ਤੇ ਵੀਰਾਂ ਲਈ ਬਹੁਤ ਵਧੀਆ ਹੋਰ ਆਫਰਾਂ ਲੈ ਕੇ ਆਏ ਆ। ਤੁਹਾਨੂੰ ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ, ਭਾਈਆਂ ਲਈ ਪੱਗਾਂ, ਭੈਣਾਂ ਲਈ ਸੋਹਣੇ ਸੋਹਣੇ ਸੂਟ ਬਹੁਤ ਘੱਟ ਰੇਟ ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਅੱਜ ਫੇਰ ਲੈ ਕੇ ਆਏ ਆ। ਸਾਡੇ ਨਾਲ ਵੀਰਾ ਗੈਰੀ ਆ, ਇਹ ਸਾਰਾ ਇੱਕ ਵਾਰ ਤੁਹਾਨੂੰ ਨਿਗਾਹ ਮਰਵਾਊਗਾ ਸਾਰੀਆਂ ਚੀਜ਼ਾਂ ਤੇ ਕਿਹੜੀ ਕਿਹੜੀ ਆਈਟਮ ਕਿੰਨੇ ਕਿੰਨੇ ਦੀ ਰਹਿਣ ਵਾਲੀ ਆ। ਹੋਰ ਗੈਰੀ, ਠੀਕ ਆ ਬਾਈ? ਹਾਂਜੀ ਹਾਂਜੀ।
ਇੱਕ ਵਾਰੀ ਆਪਣੇ ਕੋਲੇ ਆਹ ਚੀਜ਼ ਆ ਦੇਖੋ ਵੀਰੇ, ਹਜ਼ਾਰ ਦੇ ਦਸ ਪੀਸ ਆ, ਇੱਕ ਪੀਸ ਸੌ ਰੁਪਏ ਦਾ, ਜਿੰਨੇ ਮਰਜ਼ੀ ਪੀਸ ਲੈ ਲਓ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਕਲਰ ਆ ਜੇ, ਵਾਧੂ ਸਟਾਕ ਹੈ ਆਪਣੇ ਕੋਲੇ, ਜਿੰਨੇ ਮਰਜ਼ੀ ਲਓ। ਆਹ ਦੇਖੋ ਵੀਰੇ, ਨਾਲ ਵਰਕ ਹੋਇਆ ਪਿਆ, ਸੌ ਰੁਪਏ ਦਾ ਇੱਕ ਪੀਸ ਆ ਵੀਰੇ। ਇੱਕ ਵੀਰੇ ਆਪਣੇ ਕੋਲੇ ਆਹ ਚੀਜ਼ ਆ ਜੀ, ਆਹ ਦੇਖੋ ਜੀ, ਜੋ ਕਿ ਬਾਜ਼ਾਰ ਦੇ ਵਿੱਚ ਮਿਲਦਾ ਤਿੰਨ ਸਾਢੇ ਤਿੰਨ ਸੌ ਦਾ, ਆਪਾਂ ਦੇਣਾ ਪੰਜ ਸੌ ਦੇ ਚਾਰ ਪੀਸ ਦੇਣੇ ਆ।
ਚਾਹੇ ਦੋ ਪੀਸ ਲਵੋ, ਚਾਹੇ ਚਾਰ ਲਵੋ,
ਚਾਹੇ ਜਿੰਨੇ ਮਰਜ਼ੀ ਲਓ ਵੀਰੇ, ਆਪਾਂ ਪੰਜ ਸੌ ਦੇ ਚਾਰ ਦੇਣੇ ਆ।
ਪੰਜ ਸੌ ਦੇ ਚਾਰ, ਹਜ਼ਾਰ ਦੇ ਅੱਠ।
ਹਜ਼ਾਰ ਦੇ ਅੱਠ, ਹਜ਼ਾਰ ਦੇ ਅੱਠ ਵੀਰੇ। ਇੱਕ ਆਪਣੇ ਕੋਲੇ ਆਹ ਚੀਜ਼ ਆ ਵੀਰੇ, ਆਹ ਕਲਰ ਬਹੁਤ ਹੀ ਪਿਆਰੇ ਕਲਰ ਆ, ਸਟਾਕ ਆਪਣੇ ਕੋਲੇ ਵਾਧੂ ਪਿਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ। ਗਰਮ ਸੂਟ ਨੇ ਵੀਰੇ, ਹਨਾ ਇਹ?
ਗਰਮ ਸੂਟ ਨੇ ਵੀਰੇ। ਇੱਕ ਆਪਣੇ ਕੋਲੇ ਆਹ ਚੀਜ਼ ਆ ਜੀ ਵੀਰੇ, ਇਹ ਬਾਜ਼ਾਰ ਦੇ ਵਿੱਚ ਮਿਲਦਾ ਢਾਈ ਤਿੰਨ ਸੌ ਦਾ, ਆਪਾਂ ਦੇਣਾ ਇੱਕ ਸੌ ਸੱਠ ਰੁਪਏ ਦਾ।
ਠੀਕ ਹੈ। ਕਿੰਨੇ ਦਾ ਵੀਰੇ?
ਇੱਕ ਸੌ ਸੱਠ ਰੁਪਏ ਦਾ ਵੀਰੇ,
ਇੱਕ ਸੌ ਸੱਠ ਰੁਪਏ ਦਾ ਸੂਟ। ਬਾਜ਼ਾਰ 'ਚ ਕਿੰਨੇ ਦਾ ਮਿਲਦਾ ਇਹ?
ਬਾਜ਼ਾਰ 'ਚ ਮਿਲਦਾ ਢਾਈ ਤਿੰਨ ਸੌ ਦਾ, ਆਪਾਂ ਦੇਣਾ ਇੱਕ ਸੌ ਸੱਠ ਰੁਪਏ ਦਾ।
ਢਾਈ ਤਿੰਨ ਸੌ ਦਾ। ਠੀਕ ਹੈ ਵੀਰੇ, ਠੀਕ ਆ
ਕਲਰ ਡਿਜ਼ਾਈਨ ਵਾਧੂ ਪਿਆ ਜੀ, ਸਟਾਕ ਆਪਣੇ ਕੋਲੇ ਵਾਧੂ ਪਿਆ ਵੀਰੇ।
ਜੀ ਵੀਰੇ ਜੀ।
ਆਹ ਦੇਖੋ ਵੀਰੇ, ਆਹ ਬਹੁਤ ਹੀ ਪਿਆਰੇ ਪਿਆਰੇ ਕਲਰ ਆ।
ਬਹੁਤ ਪਿਆਰੇ ਪਿਆਰੇ ਕਲਰ ਨੇ, ਹਨਾ ਜੀ।
ਹਾਂਜੀ ਹਾਂ। ਇੱਕ ਵੀਰੇ ਆਪਣੇ ਕੋਲ ਆਹ ਬੈਲ ਬੋਟਮ ਦਾ, ਇਹ ਬਾਜ਼ਾਰ ਦੇ ਵਿੱਚ ਮਿਲਦਾ ਚਾਰ ਸਾਢੇ ਚਾਰ ਸੌ ਦਾ।
ਬੈਲ ਵਟ ਜਿਹੜਾ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ
ਬੈਲ ਬੋਟਮ ਦਾ ਬਹੁਤ ਟ੍ਰੈਂਡਿੰਗ, ਬਾਜ਼ਾਰ ਦੇ ਵਿੱਚ ਮਿਲਦਾ ਚਾਰ ਸਾਢੇ ਚਾਰ ਸੌ ਦਾ, ਆਪਾਂ ਦੇਣਾ ਇੱਕ ਸੌ ਸੱਠ ਰੁਪਏ ਦਾ।
ਜੀ। ਠੀਕ ਹੈ ਵੀਰੇ। ਇਹ 'ਚ ਡਿਜ਼ਾਈਨ ਕਲਰ ਆਪਾਂ ਨੂੰ
ਇੱਕ ਸੌ ਸੱਠ ਰੁਪਏ ਦੇ ਡਿਜ਼ਾਈਨ ਵਾਧੂ ਮਿਲ ਜਾਣਗੇ। ਆਹ ਦੇਖੋ ਵੀਰੇ, ਬਹੁਤ ਹੀ ਪਿਆਰੇ ਕਲਰ ਆ। ਆਹ ਦੇਖੋ ਵੀਰੇ, ਬੈਲ ਬੋਟਮ ਦਾ ਸੂਟ ਆ ਵੀਰੇ, ਸਾਢੇ ਚਾਰ ਸੌ।
ਹਾਂ ਦਿਖਾ ਦਿਓ ਵੀਰੇ ਇੱਕ ਸੂਟ, ਹਨਾ। ਪਿਓਰ
ਹਾਂਜੀ, ਪਿਓਰ ਬੈਲ ਬੋਟਮ ਹੋਊਗੀ।
ਜੀ,
ਆਹ ਦੇਖੋ, ਬਾਜ਼ਾਰ ਤੇ ਸਾਢੇ ਚਾਰ ਸੌ ਤੋਂ ਘੱਟ ਨਹੀਂ ਮਿਲਦਾ, ਆਪਾਂ ਇੱਕ ਸੌ ਸੱਠ ਰੁਪਏ ਦੇਣਾ ਵੀਰੇ। ਆਹ ਦੇਖੋ, ਇੱਕ ਸੌ ਸੱਠ ਰੁਪਏ ਦਾ।
ਸਿਰਫ ਤੇ ਸਿਰਫ ਇੱਕ ਸੌ ਸੱਠ ਰੁਪਏ ਦਾ ਜੀ ਵੀਰੇ।
ਹਾਂਜੀ, ਆਹ ਦੇਖੋ, ਇੱਕ ਵੀਰੇ ਆਪਣੇ ਕੋਲੇ ਕਾਟਨ ਦਾ ਸੂਟ ਆ, ਨਾਲ ਇਹਦੇ ਨਾਲ ਸ਼ੋਲ ਆ ਵੀਰੇ। ਇਹ ਬਾਜ਼ਾਰ ਦੇ ਵਿੱਚ ਮਿਲਦਾ ਸਾਢੇ ਤਿੰਨ ਸੌ ਦਾ, ਆਪਾਂ ਦੇਣਾ ਦੋ ਸੌ ਦਾ ਵੀਰੇ,
ਠੀਕ ਹੈ ਵੀਰੇ। ਨਾਲ ਸੌਲ ਆ ਖੋਲ ਕੇ ਦਿਖਾ ਦਿਓ, ਹਨਾ ਵੀਰ ਜੀ।
ਨਾਲ ਸ਼ੋਲ ਆ ਵੀਰੇ। ਆਹ ਦੇਖੋ, ਗੱਲ ਕੀਤੀ ਜਾਵੇ ਕਲਰਾਂ ਦੀ, ਕਲਰ ਆਪਣੇ ਕੋਲੇ ਵਾਧੂ ਪਏ ਆ ਇਹਦੇ ਵਿੱਚ, ਬਹੁਤ ਪਿਆਰੇ।
ਫੁੱਲ ਭਾਰੀ ਸੌਲ ਆ, ਹਨਾ ਵੀਰੇ।
ਆਹ ਦੇਖ ਵੀਰੇ, ਕਲਰ ਚੈੱਕ ਕਰਾ ਵੀਰੇ, ਨਿਗਾਹ ਚੈੱਕ ਕਰਾ।
ਕਿਆ ਬਾਤਾਂ, ਸੋਹਣੇ ਸੋਹਣੇ ਕਲਰ
ਆਹ ਡਿਜ਼ਾਈਨ ਮਿਲ ਜੂਗਾ ਵੀਰੇ, ਇੱਕ ਆਹ ਡਿਜ਼ਾਈਨ ਮਿਲ ਜੂਗਾ। ਆਹ ਦੇਖ ਵੀਰੇ, ਹਲੋ।
ਜੀ।
ਤੇ ਵੀਰੇ ਇੱਕ ਆਹ ਚੀਜ਼ ਆ ਜੀ ਆਪਣੇ ਕੋਲੇ, ਆਹ ਦੇਖੋ, ਬਾਜ਼ਾਰ ਦੇ ਵਿੱਚ ਮਿਲਦਾ ਪੰਜ ਸੌ।
ਇਹ ਇਹ ਕਿਹੜੇ ਆ ਵੀਰੇ?
ਇਹ ਵੀ ਬੈਲ ਬਾਟਮ ਦਾ ਸੂਟ ਆ ਵੀਰੇ, ਨਾਲ ਸ਼ੋਲ ਆ ਇਹਦੇ।
ਠੀਕ ਹੈ ਵੀਰੇ,
ਆਹ ਲੋ, ਆਹ ਦੇਖੋ ਵੀਰੇ, ਕਲਰ ਨਾਲ ਸ਼ੋਲ ਆ ਇਹਦੇ,
ਓਕੇ
ਬਾਜ਼ਾਰ ਦੇ ਵਿੱਚ ਮਿਲਦਾ ਪੰਜ ਸਾਢੇ ਪੰਜ ਸੌ ਦਾ।
ਜੀ ਜੀ ਜੀ। ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਦਾ ਮਿਲਦਾ ਹੈ ਜੀ।
ਹਾਂਜੀ, ਆਪਾਂ ਦੇਣਾ ਦੋ ਸੌ ਦਾ ਵੀਰੇ, ਕਲਰ ਡਿਜ਼ਾਈਨ ਵਾਧੂ ਦੋ ਸੌ ਦਾ ਵੀਰੇ।
ਜੀ ਆਪਾਂ ਕਿੰਨਾ ਦੇਣਾ ਵੀਰੇ? ਦੋ ਸੌ ਰੁਪਏ ਦਾ ਜੀ ਵੀਰੇ, ਜੀ ਜੀ।
ਹਾਂਜੀ, ਆਪਾਂ ਦੋ ਸੌ ਦੇਣਾ। ਕਲਰ ਡਿਜ਼ਾਈਨ ਇਹ 'ਚ ਵੀ ਮਿਲ ਜਾਣਗੇ, ਸਟਾਕ ਵਾਧੂ ਪਿਆ ਆਪਣੇ ਕੋਲੇ ਵੀਰੇ।
ਓਕੇ ਵੀਰੇ, ਓਕੇ ਓਕੇ।
ਇੱਕ ਵੀਰੇ ਆਪਣੇ ਕੋਲੇ ਆਹ ਚੀਜ਼ ਆ ਜੀ, ਆਹ ਦੇਖੋ ਵੀਰੇ, ਬਣਿਆ ਬਣਾਇਆ ਸੂਟ ਆ। ਬਾਜ਼ਾਰ ਦੇ ਬਾਜ਼ਾਰ ਦੇ ਵਿੱਚ ਮਿਲਦਾ ਤਿੰਨ ਸਾਢੇ, ਪੂਰਾ ਗਰਮ ਸੂਟ ਆ ਵੀਰੇ, ਬਣਿਆ ਬਣਾਇਆ।
ਬਣੇ ਬਣਾਏ ਸੂਟ ਨੇ ਹਨਾ ਵੀਰੇ ਇਹ? ਇਹ ਇਹ ਫੁੱਲ ਗਰਮ ਸੂਟ ਨੇ ਵੀਰੇ?
ਬਾਜ਼ਾਰ ਦੇ ਵਿੱਚ ਮਿਲਦਾ ਤਿੰਨ ਸਾਢੇ ਤਿੰਨ ਸੌ ਦਾ, ਆਪਾਂ ਦੇਣਾ ਡੇਢ ਸੌ ਦਾ, ਡੇਢ ਸੌ ਦਾ।
ਜੀ ਵੀਰੇ। ਆਪਾਂ ਡੇਢ ਸੌ ਦਾ ਦੇਣਾ।
ਨਾ ਗੱਲ ਕੀਤੀ ਸਟਾਕ ਦੀ, ਸਟਾਕ ਵਾਧੂ ਪਿਆ ਆਪਣੇ ਕੋਲੇ ਵੀਰੇ।
ਠੀਕ ਹੈ। ਇਹ 'ਚ ਸਟਾਕ ਕਿੰਨਾ ਕਾ? ਜੀ ਵੀਰੇ।
ਤੇ ਇੱਕ ਵੀਰੇ ਆਪਣੇ ਕੋਲੇ ਆਹ ਚੀਜ਼ ਆਈ ਹੈ ਵੀਰੇ, ਬੋਲਣ ਦਾ ਸੂਟ ਆ ਆਪਣੇ ਕੋਲੇ। ਆਹ ਚੀਜ਼ ਆ ਲਓ, ਬਾਜ਼ਾਰ ਦੇ ਵਿੱਚ ਮਿਲਦਾ ਛੇ ਸਾਢੇ ਛੇ ਸੌ ਦਾ, ਆਪਾਂ ਦੇਣਾ ਤਿੰਨ ਸੌ ਦਾ, ਛੇ ਸੌ ਦੇ ਦੋ ਪੀਸ ਦੇਣੇ ਆ ਵੀਰੇ, ਤਿੰਨ ਸੌ ਦਾ ਇੱਕ ਵੀਰੇ।
ਮੰਨ ਤਿੰਨ ਸੌ ਰੁਪਏ ਦਾ ਇੱਕ।
ਹਾਂਜੀ, ਆਹ ਦੇਖੋ ਵੀਰੇ, ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ।
ਜੀ ਵੀਰੇ।
ਇਹ 'ਚ ਵੀ ਸਟਾਕ ਦੀ ਗੱਲ ਕੀਤੀ, ਸਟਾਕ ਆਪਣੇ ਕੋਲੇ ਵਾਧੂ ਪਿਆ। ਇੱਕ ਵੀਰੇ ਆਪਣੇ ਕੋਲੇ ਗਰਲਿਸ਼ ਚੀਜ਼ ਆਈ ਆਪਣੇ ਕੋਲੇ, ਨੈਰਾ ਕੱਟ।
ਜੀ। ਆਹ ਵੀ ਬਹੁਤ ਪਿਆਰੇ ਨੇ ਯਾਰ ਹਨਾ।
ਗਰਲਿਸ਼ ਚੀਜ਼ਾਂ ਨੇ, ਨੈਰਾ ਕੱਟ ਸੂਟ ਆ ਵੀਰੇ ਇਹ ਬਣਿਆ ਬਣਾਇਆ, ਜੋ ਕਿ ਮਾਰਕੀਟ ਪ੍ਰਾਈਸ ਰਹਿਣ ਵਾਲਾ ਹਜ਼ਾਰ ਗਿਆਰਾਂ ਸੌ ਦਾ, ਆਪਾਂ ਦੇਣਾ ਸੱਤ ਸੌ ਦੇ ਦੋ ਪੀਸ, ਸਾਢੇ ਤਿੰਨ ਸੌ ਦਾ ਇੱਕ ਪੀਸ ਜੀ।
ਜੀ ਵੀਰੇ। ਜੀ। Okay okay okay.
Colour ਬਹੁਤ ਮਿਲ ਜੂਗਾ। ਇਹਦੇ ਵੀ ਸਟਾਕ ਦੀ ਗੱਲ ਕੀਤੀ ਆ, ਸਟਾਕ ਆਪਣੇ ਕੋਲੇ ਵਾਧੂ ਪਿਆ ਜੀ।
ਜੀ ਜੀ ਜੀ।
ਇਹ ਆਹ ਚੀਜ਼ਾਂ ਦੇਖੋ ਜੀ, ਹਲੋ
ਵੀਹ ਨੰਬਰ ਜੀ। ਕਿਆ ਬਾਤਾਂ।
ਆਹ ਦੇਖੋ ਵੀਰੇ, ਰੈੱਡ ਸੂਟ ਮਿਲ ਜਾਣਗੇ ਆਪਣੇ ਨੰਦਾ ਨੁੰਦਾ ਵਾਸਤੇ, ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਆਹ ਲਓ ਵੀਰੇ, ਆਹ ਲਓ, ਅੱਜ ਕੱਲ੍ਹ ਬਹੁਤ ਰਿਵਾਜ ਇਹਨਾਂ ਚੀਜ਼ਾਂ ਦਾ ਵੀਰੇ। ਅੱਧ ਰੇਟ 'ਚ ਮਿਲੂਗਾ ਵੀਰੇ ਆਪਣੇ ਕੋਲੇ ਵੀ। ਕਹਿਣ ਦਾ ਮਤਲਬ ਇਹ ਆ, ਦੋ ਹਜ਼ਾਰ ਰੁਪਏ ਵਾਲਾ ਹਜ਼ਾਰ ਦਾ, ਤਿੰਨ ਹਜ਼ਾਰ ਵਾਲਾ ਪੰਦਰਾਂ ਸੌ ਦਾ, ਪੰਜ ਹਜ਼ਾਰ ਵਾਲਾ ਪੱਚੀ ਸੌ ਦਾ ਵੀਰੇ।
ਠੀਕ ਹੈ।
ਅਲੱਗ-ਅਲੱਗ ਰੇਟ ਹੋਊਗਾ ਆਪਣੇ ਕੋਲੇ।
ਹਜ਼ਾਰ ਵਾਲਾ ਪੰਜ ਸੌ ਦਾ।
ਹਾਂਜੀ, ਹਜ਼ਾਰ ਵਾਲਾ ਪੰਜ ਸੌ ਦਾ ਵੀਰੇ। ਆਪਣੇ ਕੋਲੇ ਵਾਧੂ ਸਟਾਕ ਹੋਇਆ ਵੀਰੇ, ਆਪਣੇ ਕੋਲੇ ਗੱਠਾਂ ਦੇ ਗੱਠਾਂ ਪਈਆਂ ਆਪਣੇ ਕੋਲੇ।
ਠੀਕ ਹੈ। ਕਿਆ ਬਾਤਾਂ। ਇਸ ਤੋਂ ਇਲਾਵਾ ਵੀਰੇ ਹੋਰ?
ਹੋਰ ਆਪਣੇ ਕੋਲੇ ਵੀਰੇ ਰਜਾਈਆਂ ਰਜੂਈਆਂ ਆ ਜਾਂਦੀਆਂ। ਆਹ ਚੱਕੋ ਵੀਰੇ, ਇੱਕ ਆਪਣੇ ਕੋਲੇ ਡੇਢ ਸੌ ਦੋ ਤਾਲ ਬਣਨਗੇ, ਪਚੱਤਰ ਰੁਪਏ ਦਾ ਇੱਕ ਬਹਿ ਗਿਆ ਵੀਰੇ। ਕਲਰ ਡੇਢ ਸੌ ਦੇ ਦੋ, ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ ਇਹਦੇ ਵਿੱਚ ਆਪਣੇ ਕੋਲੇ।
ਪਝੱਤਰ ਰੁਪਏ ਦਾ ਇੱਕ, ਡੇਢ ਸੌ ਦੇ ਦੋ। ਕਿਆ ਬਾਤਾਂ।
ਆਹ ਦੇਖੋ ਵੀਰੇ, ਬਹੁਤ ਹੀ ਪਿਆਰੇ ਪਿਆਰੇ ਕਲਰ ਆਪਣੇ ਕੋਲੇ, ਸਟਾਕ ਆਪਣੇ ਕੋਲੇ ਲਿਮਟਿਡ ਪਿਆ ਵੀਰੇ।
ਸਾਈਜ਼ ਇਹਨਾਂ ਦਾ ਵਧੀਆ ਸਾਈਜ਼ ਆ ਵੀਰੇ।
ਮੈਂ ਕਹਿੰਦਾ ਆਹ ਦੇਖੋ ਵੀਰੇ, ਡਬਲ ਸਾਈਜ਼ ਆ ਵੀਰੇ। ਆਹ ਦੇਖੋ ਜੀ, ਐਡਾ ਸਾਈਜ਼ ਹੋਊਗਾ, ਪਚੱਤਰ ਰੁਪਏ ਦਾ ਇੱਕ, ਡੇਢ ਸੌ ਦੇ ਦੋ ਵੀਰੇ।
ਕਿਆ ਬਾਤਾਂ।
ਤੇ ਆਪਣੇ ਕੋਲੇ ਵੀਰੇ ਪਰਦੇ ਮਿਲ ਜਾਣਗੇ, ਪਰਦੇ ਮਿਲ ਜਾਣਗੇ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਪਰਦਾ ਮਿਲ ਜੂਗਾ ਵੀਰੇ ਆਪਣੇ ਕੋਲੇ।
ਓਕੇ।
ਆਹ ਦੇਖੋ ਵੀਰੇ, ਬਹੁਤ ਜਿਨ੍ਹਾਂ ਨੇ ਆਪਣੇ ਡੈਕੋਰੇਸ਼ਨ ਵਾਸਤੇ ਲੈ ਕੇ ਆਣਾ, ਆਹ ਦੇਖੋ ਵੀਰੇ, ਅਲੱਗ-ਅਲੱਗ ਤਰ੍ਹਾਂ ਦੇ ਪਰਦੇ ਮਿਲ ਜਾਣਗੇ ਆਪਣੇ ਕੋਲੇ।
ਸੋਹਣੇ ਸੋਹਣੇ ਪਰਦੇ।
ਬਹੁਤ ਹੀ ਪਿਆਰੇ ਪਿਆਰੇ ਕਲਰ ਆ। ਆਹ ਦੇਖੋ ਵੀਰੇ, ਸੌ ਰੁਪਏ ਤੋਂ ਲੈ ਕੇ ਆਪਣੇ ਕੋਲੇ ਹਜ਼ਾਰ ਰੁਪਏ ਤੱਕ ਪਰਦਾ ਮਿਲ ਜੂਗਾ ਵੀਰੇ।
ਸੌ ਰੁਪਏ ਤੋਂ ਸਟਾਰਟਿੰਗ,
ਹਾਂਜੀ, ਸੌ ਰੁਪਏ ਤੋਂ ਸਟਾਰਟਿੰਗ ਆ, ਹਜ਼ਾਰ ਰੁਪਏ ਤੱਕ ਪਰਦਾ ਪਿਆ ਆਪਣੇ ਕੋਲੇ। ਬਾਕੀ ਆਪਣੇ ਕੋਲੇ ਚਾਦਰਾਂ ਚੁੱਦਰਾਂ ਵੀਰੇ ਬਹੁਤ ਹੁੰਦੀਆਂ। ਸਾਢੇ ਤਿੰਨ ਸੌ ਵਾਲੀ ਚਾਦਰ ਆਪਾਂ ਸਾਢੇ ਤਿੰਨ ਸੌ ਦੀ ਦੋ ਦੇਵਾਂਗੇ ਵੀਰੇ,
ਸਾਢੇ ਤਿੰਨ ਸੌ ਦੀਆਂ ਦੋ, ਡੇਢ ਸੌ ਰੁਪਏ ਦੀ ਇੱਕ,
ਸਾਢੇ ਤਿੰਨ ਸੌ ਦੀ ਦੋ ਚਾਦਰਾਂ ਵੀਰੇ ਗਰਮ। ਹਾਂਜੀ, ਡੇਢ ਸੌ ਰੁਪਏ ਗਰਮ ਚਾਦਰ ਵੀਰੇ ਆਪਣੇ ਕੋਲੇ, ਫੁੱਲ ਗਰਮ ਚਾਦਰ ਹੋਊਗੀ ਵੀਰੇ।
ਫੁੱਲ ਗਰਮ।
ਆਹ ਦੇਖੋ ਵੀਰੇ, ਰਜਾਈਆਂ ਦੇ ਚੱਦੇ ਚੁੰਦੇ ਮਿਲ ਜਾਣਗੇ ਵੀਰੇ। ਆਹ ਚੀਜ਼ਾਂ ਦੇਖੋ ਜੀ, ਸਟਾਕ ਆਪਣੇ ਕੋਲੇ ਵੀਰੇ ਵਾਧੂ ਪਿਆ ਜੀ। ਬਾਕੀ ਆਪਣਾ ਆਪਾਂ ਪੱਗਾਂ ਲੈ ਕੇ ਵੀਰੇ, ਆਹ ਦੇਖੋ ਜੀ, ਪੱਗਾਂ ਦੇ ਰੰਗ ਮਿਲ ਜਾਣਗੇ। ਚਾਲੀ ਰੁਪਏ ਮੀਟਰ ਬਾਜ਼ਾਰ ਦੇ,
ਭਰਾਵਾਂ ਦੇ ਲਈ ਸੋਹਣੀਆਂ ਸੋਹਣੀਆਂ ਪੱਗਾਂ,
ਚਾਲੀ ਰੁਪਏ ਮੀਟਰ ਵੀਰੇ, ਬਾਜ਼ਾਰ ਦੇ ਵਿੱਚ ਮਿਲਦੀ ਹੈ ਪੈਂਹਠ ਰੁਪਏ ਫੁੱਲ ਵੈਲ ਹੋਊ, ਫੁੱਲ ਵੈਲ ਵੀਰੇ,
ਫੁੱਲ ਵੈਲ। ਕਿਆ ਬਾਤਾਂ।
ਚਾਲੀ ਰੁਪਏ ਮੀਟਰ। ਬਾਕੀ ਆਪਾਂ ਕੁੜਤੇ ਪਜਾਮੇ ਲੈ ਕੇ ਆਏ ਵੀਰੇ, ਆਹ ਦੇਖੋ ਕੁੜਤੇ ਪਜਾਮੇ ਵੀ ਅਲੱਗ-ਅਲੱਗ ਮਿਲ ਜਾਣਗੇ ਇਹਨਾਂ 'ਚ।
ਠੀਕ ਹੈ।
ਆਹ ਦੇਖੋ ਵੀਰੇ, ਸਟਾਕ ਆਪਣੇ ਕੋਲੇ ਬਹੁਤ ਪਿਆ ਵੀਰੇ, ਆਪਣੇ ਕੋਲੇ ਵਾਧੂ ਸਟਾਕ ਪਿਆ।
ਠੀਕ ਆ, ਦਾਜਬਰੀ ਵਾਲਾ ਕੱਪੜਾ ਵੀਰੇ,
ਇਹ ਵੀ ਆਪਣੇ ਕੋਲੇ ਵੀਰੇ, ਜਿਵੇਂ ਮੰਨ ਕੇ ਚੱਲੋ ਦਾਜ ਬਰੀ ਵਾਲੇ ਸੂਟ ਆਪਣੇ ਕੋਲੇ ਵਾਧੂ ਪਿਆ ਵੀਰੇ, ਆਇਓ।
ਉਹ ਵੀ ਵੀਰੇ ਪੂਰੇ ਸਸਤੇ ਨੇ।
ਮੈਂ ਕਹਿੰਦਾ ਵੀਰੇ ਆਪਾਂ ਆਪਾਂ ਤਾਂ ਸੇਵਾ ਹੀ ਕਰਨੀ ਹੈ ਵੀਰੇ ਆਪਾਂ ਤਾਂ।
ਜੇ ਮੰਨ ਕੇ ਚਲੋ ਵੀ ਜਿਹੜਾ ਬਾਜ਼ਾਰ ਦੇ ਵਿੱਚ ਲੱਖ ਰੁਪਏ ਦਾ ਕੱਪੜਾ ਆਪਾਂ ਲੈਨੇ ਆ ਦਾਜਬਰੀ ਵਾਲਾ,
ਆਪਣੇ ਕੋਲੇ ਪਿਆ ਅੱਧੇ ਰੇਟ 'ਚ ਬਣੂਗਾ ਵੀਰੇ, ਪੰਜਾਹ ਹਜ਼ਾਰ ਦਾ ਵੀਰੇ, ਇਸ ਗੱਲ ਦੀ ਆਪਣੀ ਗਰੰਟੀ।
ਪੰਜਾਹ ਹਜ਼ਾਰ ਦਾ।
ਆਪਣੇ ਕੋਲੇ ਆਹ ਰਜਾਈਆਂ ਨੇ, ਹੈਵੀ ਰਜਾਈ ਆ, ਪੂਰੀ ਗਰਮ ਰਜਾਈ ਆ, ਫਾਈਬਰ ਦੀ ਰਜਾਈ ਆ, ਓਰੀਜਨਲ ਰਜਾਈ ਹੋਊਗੀ, ਜੋ ਕਿ ਬਾਜ਼ਾਰ ਦੇ ਵਿੱਚ ਮਿਲਦੀ ਆ ਦੋ ਹਜ਼ਾਰ ਪੱਚੀ ਸੌ ਦੀ, ਆਪਾਂ ਦਿੰਦੇ ਨੌ ਸੌ ਨੜਿਨਵੇਂ ਦੀ, ਨੌ ਸੌ ਨੜਿਨਵੇਂ ਦੀ।
ਠੀਕ ਹੈ ਵੀਰੇ, ਸਿਰਫ ਤੇ ਸਿਰਫ ਨੌ ਸੌ ਨੜਿਨਵੇਂ ਰੁਪਏ ਦੀ ਫੁੱਲ ਹੈਵੀ ਗਰਮ ਰਜਾਈ।
ਕਲਰ ਡਿਜ਼ਾਈਨ ਚੈੱਕ ਕਰ ਲਾ ਵੀਰੇ, ਗਰਮ ਰਜਾਈ ਆ ਵੀਰੇ, ਫਾਈਬਰ ਦੀ ਓਰੀਜਨਲ ਰਜਾਈ ਆਪਣੇ ਕੋਲੇ ਵੀਰੇ। ਕਲਰ ਡਿਜ਼ਾਈਨ ਚੈੱਕ ਕਰ ਲਓ ਵੀਰੇ, ਨੌ ਸੌ ਨੜਿਨਵੇਂ ਦੀ ਦੇਣੀ ਆਪਾਂ।
ਠੀਕ ਆ, ਕਿਆ ਬਾਤ ਆ, ਨੌ ਸੌ ਨੜਿਨਵੇਂ ਰੁਪਏ ਦੀ।
ਹਾਂਜੀ, ਬਾਕੀ ਆਪਣੇ ਕੋਲੇ ਆ ਕੰਬਲ ਮਿਲ ਜਾਣਗੇ ਵੀਰੇ ਅਲੱਗ-ਅਲੱਗ। ਆਹ ਦੇਖੋ, ਡਬਲ ਬੈੱਡ ਦਾ ਕੰਬਲ ਮਿਲ ਜੂ, ਸਿੰਗਲ ਬੈੱਡ ਦਾ ਕੰਬਲ ਮਿਲ ਜੂ।
ਜੀ ਵੀਰੇ,
ਕੰਬਲ ਵੀ ਆਪਣੇ ਕੋਲੇ ਸੌ ਰੁਪਏ ਤੋਂ ਲੈ ਕੇ ਸਾਢੇ ਤਿੰਨ ਸੌ, ਸੱਤ ਸੌ ਤੱਕ ਜਿੰਨੇ ਮਰਜ਼ੀ ਵਾਲਾ ਲੈ ਜਾਓ। ਆਹ ਦੇਖੋ ਵੀਰੇ, ਚਾਦਰਾਂ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਵੀਰੇ।
ਕਿਆ ਬਾਤ ਆ, ਸੌ ਰੁਪਏ ਤੋਂ ਮੰਨ ਸਟਾਰਟਿੰਗ ਹੋ ਜਾਂਦਾ।
ਕਲਰ ਡਿਜ਼ਾਈਨ ਚਾਦਰਾਂ ਚੂਦਰਾਂ ਮਿਲ ਜਾਣਗੇ ਸਲੀਨ ਦੀਆਂ ਵੀਰੇ।
ਠੀਕ ਹੈ,
ਇੱਕ ਆਪਣੇ ਕੋਲੇ ਆਹ ਚੀਜ਼ਾਂ ਮਿਲ ਜੂ ਵੀਰੇ, ਮੰਜਿਆਂ ਦੇ ਗਿਲਾਫ, ਜੋ ਕਿ ਬਾਜ਼ਾਰ ਦੇ ਵਿੱਚ ਮਿਲਦਾ ਤਿੰਨ ਸਾਢੇ ਤਿੰਨ ਸੌ ਦਾ ਜੋੜਾ, ਆਪਾਂ ਦੇਵਾਂਗੇ ਡੇਢ ਸੌ ਦਾ ਜੋੜਾ ਵੀਰੇ, ਸਾਰੇ ਬਾਜ਼ਾਰ ਦੀ ਗਾਰੰਟੀ ਆਪਾਂ।
ਠੀਕ ਹੈ ਜੀ, ਠੀਕ ਹੈ। ਡੇਢ ਸੌ ਰੁਪਏ ਦਾ ਜੋੜਾ, ਪਝੱਤਰ ਰੁਪਏ ਦਾ ਇੱਕ।
ਹਾਂਜੀ ਹਾਂਜੀ, ਪਝੱਤਰ ਰੁਪਏ ਦਾ ਡੇਢ ਸੌ ਜੋੜਾ।
ਕਿਆ ਬਾਤ ਆ। ਠੀਕ ਹੈ ਵੀਰੇ, ਮਤਲਬ ਪਹੁੰਚਣਾ ਕਿੱਥੇ ਆ, ਪੂਰਾ ਐਡਰੈਸ ਇੱਕ ਵਾਰ ਆਪਣਾ ਦੱਸ ਦਿਓ।
ਇਹ ਵੀਰੇ ਆਪਣਾ ਮਹਿਲ ਕਲਾਂ ਦੇ ਵਿੱਚ ਛੀਨੀ ਵਾਲਾ ਰੋਡ, ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵੀਰੇ, ਐਸ ਬੀ I bank ਦੇ ਸਾਹਮਣੇ।